ਬਾਬਾ ਫਤਿਹ ਸਿੰਘ ਗੱਤਕਾ ਅਖਾੜਾ ਜੰਡਿਆਲਾ ਗੁਰੂ ਦੀ ਟੀਮ ਵੱਲੋਂ ਕੀਤਾ ਜਾ ਰਿਹਾ ਹੈ ਜੀ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ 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 ਸਭ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਹਾਂਜੀ, ਅੱਠ ਤੋਂ ਦਸ ਮਿੰਟ ਦਾ ਸਮਾਂ ਜੀ, ਦੂਸਰਾ ਅੱਠ ਮਿੰਟ ਤੇ ਤੇ ਤੀਜੀ ਦਸ ਮਿੰਟ ਤੇ।
ਜਿਹਦਾ ਮੰਨੀ ਮਾਮਾ ਦੀ ਉੱਚੀ, ਜਿਹਦੀ ਸੋਚ ਝੂਠ ਤੋਂ ਸੁੱਚੀ।
ਕੋਟ ਖਾਲਸਾ ਅੰਮ੍ਰਿਤਸਰ ਟੀਮ ਸ਼ਸਤਰ ਤਿਆਰ ਰੱਖੇ ਜੀ ਆਪਣੇ। ਬਾਬਾ ਬਘੇਲ ਸਿੰਘ ਗੱਤਕਾ ਅਖਾੜਾ ਕੋਟ ਖਾਲਸਾ ਸ੍ਰੀ ਅੰਮ੍ਰਿਤਸਰ ਸਾਹਿਬ, ਇਹ ਟੀਮ ਆਪਣੇ। ਇਸ ਤੋਂ ਅਗਲਾ ਪ੍ਰਦਰਸ਼ਨ ਇਹਨਾਂ ਦਾ ਜੀ।
ਹੋਲਡ। ਸਿੰਘ blue costume. ਇਸ ਮੈਚ ਵਿੱਚ ਗੁਰਦੇਵ ਸਿੰਘ ਦੇ ਨੇ ਪੈਂਤੀ, ਸੌਰੀ, ਦੇਵ ਸਿੰਘ ਔਰ ਬਲੂ ਕਾਸਟਿਊਮ ਦੀ ਗੁਰਲਾਲ ਸਿੰਘ। ਗੁਰੇ ਨੇ ਚਾਲੀ ਪੁਆਇੰਟ ਔਰ ਗੁਰਲਾਲ ਸਿੰਘ ਦੇ ਪੈਂਤੀ ਪੁਆਇੰਟ। ਗੁਰਲਾਲ ਸਿੰਘ, ਗੁਰਦੇਵ ਸਿੰਘ ਵਿਨਰ ਆ ਜੀ। ਦਲ ਬਾਬਾ ਬਿਧੀ ਚੰਦ ਸਾਹਿਬ ਗੱਤਕਾ ਅਖਾੜਾ, ਗੁਰਲਾਲ ਸਿੰਘ। ਜਥੇਦਾਰ, ਜਥੇਦਾਰ ਸਾਰੇ ਸੱਦੇ।
ਮਾਸਟਰ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਕੁਝ।
ਅੱਜ ਦਾ ਪ੍ਰੋਗਰਾਮ ਸਾਡੇ ਪਿੰਡ ਦੇ ਗ- ਗੱਤਕਾ ਅਖਾੜਾ ਦੇ ਮੁੰਡਿਆਂ ਦੇ ਬੜੀ ਹਿੰਮਤ ਕਰਕੇ ਤੇ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਆ, ਜਿਹੜਾ ਕਿ ਗੁਰਦੁਆਰਾ ਸ੍ਰੀ ਕੋਠਾ ਸਾਹਿਬ ਦੇ ਮੇਲੇ ਵਾ ਮੇਲੇ ਤੇ ਸ਼ੁਰੂ ਕੀਤਾ। ਇਹ ਪਹਿਲਾ ਅਖਾੜਾ ਤੇ ਇਸ ਪਿੰਡ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਇਹ ਸ਼ੁਰੂ ਕੀਤਾ ਤੇ ਗਾਂਹ ਤੋਂ ਹਰ ਸਾਲ ਇੱਦਾਂ ਕਰਕੇ ਤੇ ਬੱਚਿਆਂ ਨੂੰ ਚੰਗੇ ਪਾਸੇ ਲਾਉਣ ਡਏ ਆ। ਪਿੰਡ ਦੇ ਵਿੱਚ ਪਹਿਲਾਂ ਵੀ ਇਹਨਾਂ ਨੇ ਬੜੇ ਬੱਚੇ ਸਿੱਧੇ ਪਾਸੇ ਤੋਰੇ ਆ। ਜਦੋਂ ਬੱਚੇ ਨਾਲੇ ਤੇ ਆਪਣੇ ਮ- ਮਗਰਲੇ ਇਤਿਹਾਸ ਨਾਲ ਜੁੜਦੇ ਆ, ਵਿਰਸੇ ਨਾਲ ਜੁੜਦੇ ਆ, ਤੇ ਨਾਲ ਉਹਨਾਂ ਨੂੰ ਸਰੀਰਕ ਤੰਦਰੁਸਤੀ ਮਿਲਦੀ ਹੈ ਤੇ ਨਸ਼ਿਆਂ ਤੋਂ ਬਚਦੇ।
ਸਰ, ਤੁਸੀਂ ਦੱਸੋ, ਅੱਜ ਜਿਹੜਾ ਨੌਜਵਾਨਾਂ ਨੇ ਉਪਰਾਲਾ ਕੀਤਾ, ਇਹਦੇ ਬਾਰੇ ਦੱਸੋ ਕੁਝ।
ਜਿਹੜਾ ਇਹ ਪਹਿਲਾ ਵਿਰਸਾ ਸੰਭਾਲ ਗੱਤਕਾ ਕਲੱਬ ਵੱਲਾ ਵੱਲੋਂ ਜਿਹੜਾ ਬੱਚਿਆਂ ਨੇ ਔਰ ਐਨ ਆਰ ਆਈ ਵੀਰਾਂ ਨੇ ਸਹਿਯੋਗ ਕਰਕੇ ਇਹ ਜਿਹੜਾ ਪ੍ਰਬੰਧ ਕੀਤਾ ਆ, ਇਹਦੇ ਵਿੱਚ ਇਹ ਹੈ ਕਿ ਸਾਡਾ ਜਿਹੜਾ ਧਰਮ ਆ, ਜਿਹੜਾ ਇਹ ਸਾਡਾ ਗੁਰਦੁਆਰਾ ਸਾਹਿਬ ਆ, ਇਹਦੀ ਸ਼ਾਨੋ ਸ਼ੌਕਤ ਨੂੰ ਜਿਹੜਾ ਆ ਬਹੁਤ ਵੱਡਾ ਇੱਕ ਮਾਣ ਔਰ ਇੱਕ ਬੜਾ ਵੱਡਾ ਸਤਿਕਾਰ ਮਿਲਿਆ ਹੈ। ਔਰ ਜਿਹੜੇ ਬੱਚੇ ਆ ਉਹ ਵੀ ਗਾਂਹ ਗੱਤਕਾ ਸਿੱਖ ਕੇ ਅੱਗੇ ਜਿਵੇਂ ਮਤਲਬ ਵਧਣਗੇ ਔਰ ਉਹਨਾਂ ਨੂੰ ਧਰਮ ਦੀ ਜਾਗਰਤੀ ਆਊਗੀ ਔਰ ਧਰਮ ਦੇ ਵਿੱਚ ਆਪਣਾ ਉਹ ਵਿਸ਼ਵਾਸ ਰੱਖਣਗੇ। ਜਿਹੜੇ ਨਸ਼ਿਆਂ ਦੀਆਂ ਕੁਰਹਿਤਾਂ ਔਰ ਜਿਹੜੇ ਮਾੜੇ ਕਰਮਾਂ ਦੇ ਵਿੱਚ ਇੱਧਰ ਉੱਧਰ ਬੱਚੇ ਭਟਕਦੇ ਆ, ਉਹ ਇਹ ਇਹ ਕਲੱਬ ਦੇ ਨਾਲ ਜੁੜ ਕੇ ਉਹਨਾਂ ਨੂੰ ਵੀ ਇਹਨਾਂ ਵਾਂਗ ਚੰਗੇ ਨਾਗਰਿਕ ਬਣਨ ਦਾ ਜਿਹੜਾ ਇੱਕ ਉਤਸ਼ਾਹ ਮਿਲੂਗਾ। ਇੱਕ ਬੜਾ ਵਧੀਆ ਉਪਰਾਲਾ ਹੈ ਜੀ।
ਠੀਕ ਹੈ ਜੀ। ਹਾਂਜੀ ਧੂਕਾ ਸਾਹਿਬ ਜੀ, ਤੁਸੀਂ ਦੱਸੋ ਅੱਜ ਪਿੰਡ ਬਾਰੇ ਕੁਝ ਨਸ਼ਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪਹਿਲਾ ਗੱਤਕਾ ਪ੍ਰੋਗਰਾਮ ਸਾਡੇ ਪਿੰਡ ਸ਼ੁਰੂ ਹੋਇਆ ਹੈ, ਇਹਦੇ ਵੱਲੋਂ ਮੈਂ ਆਪਣੇ ਨਗਰ ਦੇ ਸਾਰੇ ਪਤਵੰਤੇ ਵੀਰਾਂ ਨੂੰ ਤੇ ਗੱਤਕਾ ਕਰਾਉਣ ਵਾਲੇ ਵੀਰਾਂ ਨੂੰ ਲੱਖ ਲੱਖ ਵਧਾਈਆਂ ਦੇਣਾ।
ਹਲੇ ਹਲੇ
ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਆ ਕਿ ਸਾਡੇ ਬੱਚੇ ਕੁਤਾਹੀਆਂ ਵੱਲੋਂ ਪਾਸੇ ਉੱਠ ਕੇ ਚੰਗੇ ਕੰਮਾਂ ਵੱਲ ਆਉਣਗੇ ਅਤੇ ਗੁਰੂ ਘਰਾਂ ਨਾਲ ਜੁੜਨਗੇ, ਗੁਰੂ ਗੁਰਬਾਣੀ ਨਾਲ ਜੁੜਨਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਾਰੇ ਟੀਮਾਂ ਦੇ ਜਥੇਦਾਰ ਸਾਹਿਬਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਉੱਪਰ ਆ ਜਾਣ ਤਾਂ ਕਿ ਫਾਈਟ ਦੀਆਂ, ਸੌਰੀ, ਡੈਮੋ ਦੀਆਂ ਜਿਹੜੀਆਂ ਉਹ ਟਾਈਆਂ ਪੈ ਸਕਣ। ਕਿਰਪਾ ਕਰਕੇ ਸਾਰੇ ਜਥੇਦਾਰ ਸਟੇਜ ਤੇ ਆ ਜਾਣ ਜੀ। ਸਾਰੀਆਂ ਟੀਮਾਂ ਦਾ ਇੱਕ ਇੱਕ ਬੰਦਾ ਹੀ।
ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਸਾਈਡ ਹੋ ਜਾਓ, ਟੀਮ ਨੂੰ ਸ਼ਸਤਰ ਸਿਉਣ ਲਈ ਜਗ੍ਹਾ ਦੇ ਦਿਓ ਜੀ। ਗੱਤਕਾ ਅਖਾੜਾ ਸਤਨਾਮ ਸਿੰਘ ਬਲੂ ਕਾਸਟਿਊਮ ਜੇਤੂ ਹੈ ਜੀ। ਬੋਲੇ ਸੋ ਨਿਹਾਲ।